ਹਾਂਜੀ, ਅੱਜ ਦੀ ਵੀਡੀਓ ਰਹੂਗੀ ਆਪਣੀ ਮੋਢੇ ਦੀ ਜੜਾਈ ਬਾਰੇ, ਕਿਸ ਤਰ੍ਹਾਂ ਤੁਸੀਂ ਮੋਢੇ ਦੀ ਜੜਾਈ ਕਰਨੀ ਆ। ਦੇਖੋ, ਆਪਣੇ ਪੂਰੀ ਸ਼ਰਟ ਰੈਡੀ ਕਰ ਚੁੱਕੀ ਹੈ, ਸਿਰਫ ਆਪਣੇ ਬਾਜੂ ਵਗੈਰਾ ਵੀ ਰੈਡੀ ਕਰ ਰੱਖੇ ਨੇ। ਆਪਾਂ ਸਿਰਫ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਵੀ ਤੁਸੀਂ ਕਿਸ ਤਰ੍ਹਾਂ ਬਾਜੂ ਨੂੰ ਨਾਪਣਾਗਾ, ਵੀ ਕਿਸ ਤਰ੍ਹਾਂ ਤੁਹਾਡਾ ਆਹ ਚੀਜ਼ ਸ਼ੋਲਡਰ ਆ, ਕਿਸ ਤਰ੍ਹਾਂ ਇਹਦੇ ਨਾਲ ਲੱਗ ਕੇ ਪੂਰਾ ਕਰੋਗੇ, ਕਿਸ ਤਰ੍ਹਾਂ ਤੁਸੀਂ ਛਟਾਈ ਪਾਉਣੀ ਹੈ ਜੇ ਕਈ ਵਾਰ ਮੋਢਾ ਘੱਟ ਵੱਧ ਰਹਿ ਜੇ। ਦੇਖੋ, ਆਪਾਂ ਨੇ ਆਹ ਤੀਰੇ ਵਾਲੀ ਸਿਉਣ ਫੜਨੀ ਆ ਉੱਪਰੋਂ, ਆਪਾਂ ਨੇ ਆਹ ਤੀਰੇ ਵਾਲੀ ਸਿਉਣ ਚੱਕਣੀ ਆ। ਦੇਖੋ, ਇਸ ਤਰ੍ਹਾਂ ਜਿੱਥੇ ਸਿਲਾਈ ਲੱਗੀ ਹੋਊਗੀ, ਆਹ ਆਪਾਂ ਨੇ ਬਾਜੂ ਨੂੰ ਸਾਹਮਣੇ ਰੱਖਣਾ, ਇਸ ਤਰੀਕੇ ਨਾਲ ਤੁਸੀਂ ਪਕੜੋਗੇ। ਇਹ ਬਿਲਕੁਲ ਆਪਾਂ ਉੱਪਰ ਵਾਲੀ ਸਿਲਾਈ ਤੋਂ ਲੈ ਕੇ ਦੇਖੋ ਇਸ ਤਰੀਕੇ ਨਾਲ ਲਾਵਾਂਗੇ, ਬਿਲਕੁਲ ਆਪਣੇ ਬਰਾਬਰ ਆ ਰਿਹਾ। ਦੇਖੋ, ਆਹ ਚੀਜ਼ ਇਸ ਤਰੀਕੇ ਨਾਲ, ਕਿਉਂਕਿ ਇਹਦੇ ਵਿੱਚ ਗਲਾਈ ਦਿੱਤੀ ਹੋਈ ਆ, ਇਹਦੇ ਵਿੱਚ ਵੀ ਗਲਾਈ ਪਾਈ ਹੋਈ ਆ, ਤਾਂ ਤੁਸੀਂ ਨਾਰਮਲ ਇਹਨੂੰ ਇਸ ਤਰ੍ਹਾਂ ਰੱਖੋਗੇ, ਬਿਲਕੁਲ ਜਮਾ ਸਹੀ ਇੱਕਦਮ ਬਰਾਬਰ ਆ ਰਿਹਾ। ਦੇਖੋ, ਸਿਰਫ ਆਪਾਂ ਨੇ ਕੀ ਕਰਨਾ ਹੁਣ, ਇਹਨੂੰ ਆਪਾਂ ਇੱਥੋਂ ਕੱਟ ਕਰਕੇ ਇਹਨੂੰ ਜ਼ਿਆਦਾ ਸਿਉਣ ਨੂੰ ਵਧਾਉਂਦੇ ਨਹੀਂ ਹੈਗੇ, ਆਪਾਂ ਸਿਰਫ ਇਹਨੂੰ ਫਿਨਿਸ਼ਿੰਗ ਦੇਣੀ ਆ ਜਿਹੜਾ ਆਪਾਂ ਨੀਚੇ ਨੂੰ ਉਤਾਰਿਆ ਹੋਇਆ ਹਾਫ ਇੰਚ। ਮੈਂ ਦੇਖੋ ਇੱਥੇ ਕੱਟ ਲਗਾਉਂਗੀ ਇਸ ਤਰੀਕੇ ਨਾਲ, ਤੇ ਆਪਾਂ ਨੇ ਆਹ ਚੀਜ਼ ਤੇ ਗਲਾਈ ਪਾਉਣੀ ਆ, ਬਿਲਕੁਲ ਆਪਣੇ ਉੱਪਰ ਤੱਕ ਨਹੀਂ ਲੈ ਕੇ ਆਉਣੀ, ਕਿਉਂਕਿ ਫਿਰ ਆਹ ਚੀਜ਼ ਆਪਣੇ ਟਾਈਟ ਰਹਿ ਜੂਗੀ। ਤਾਂ ਆਪਾਂ ਇਹਨੂੰ ਨੀਚੇ ਤੋਂ ਸ਼ੇਪ ਦੇਵਾਂਗੇ, ਉਹੀ ਗਲਾਈ ਦੇ ਵਿੱਚ ਸ਼ੇਪ ਰੱਖਣੀ ਹੋਊਗੀ ਤੁਸੀਂ ਨੇ। ਆਹ ਦੇਖੋ, ਹੁਣ ਆਪਾਂ ਇੱਥੋਂ ਵੀ ਹਲਕੀ ਹਲਕੀ ਉਸੇ ਤਰੀਕੇ ਨਾਲ ਸ਼ੇਪ ਇੱਥੋਂ ਹਲਕੀ ਹਲਕੀ ਦੇਵਾਂਗੇ, ਜ਼ਿਆਦਾ ਨਹੀਂ ਗਲਾਈ ਪਾਉਣੀ ਹੈਗੀ, ਬਸ ਇਹਨੂੰ ਆਪਾਂ ਨੇ ਫਿਨਿਸ਼ਿੰਗ ਜੀ ਦੇਣੀ ਆ। ਮੰਨ ਲਓ ਆਹ ਦੇਖੋ, ਬਿਲਕੁਲ ਤੁਹਾਡੀ ਰਾਉਂਡ ਦੇ ਵਿੱਚ ਹੀ ਸ਼ੇਪ ਹੋਣੀ ਚਾਹੀਦੀ ਹੈ, ਇੱਥੋਂ ਚੌਰਸ ਨਹੀਂ ਬਣਨੀ ਚਾਹੀਦੀ। ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਵੱਲ ਜਾਵਾਂਗੇ। ਉਸੇ ਤਰੀਕੇ ਨਾਲ ਜਿੰਨੀ ਸਾਈਡ ਆਪਣੇ ਤਰੀਕੇ ਨਾਲ ਆਪਾਂ ਆਹ ਸਾਈਡ ਨੂੰ ਵੀ ਇਸ ਤਰੀਕੇ ਨਾਲ ਮਿਣਾਂਗੇ। ਆਪਾਂ ਆਹ ਸ਼ੋਲਡਰ ਤੋਂ ਪਕੜਾਂਗੇ, ਉਧਰੋਂ ਆਹ ਚੀਜ਼ ਤੋਂ ਪਕੜਾਂਗੇ, ਆਪਾਂ ਬਾਜੂ ਨੂੰ ਇਸ ਤਰ੍ਹਾਂ ਅੱਗੇ ਰੱਖ ਲਾਂਗੇ। ਆਹ ਬਿਲਕੁਲ ਇਸ ਤਰ੍ਹਾਂ ਉੱਪਰ ਲਗਾ ਕੇ ਇਸੇ ਤਰੀਕੇ ਨਾਲ ਆਪਾਂ ਇਹਨੂੰ ਲੈ ਕੇ ਦੇਵਾਂਗੇ। ਦੇਖੋ, ਜਮਾ ਸਹੀ ਆ ਰਿਹਾ, ਸਿਉਣ ਨਾਲ ਸਿਉਣ ਆਪਣੀ ਮੈਚ ਕਰ ਰਹੀ ਆ। ਇਸੇ ਤਰੀਕੇ ਨਾਲ ਹੀ ਆਪਾਂ ਜਿਸ ਤਰ੍ਹਾਂ ਉਹ ਦੂਸਰੇ ਮੋਢੇ ਦੀ ਕਟਾਈ ਪਾਈ ਹੈ, ਦੇਖੋ ਉਸੇ ਤਰੀਕੇ ਨਾਲ ਆਪਾਂ ਇਹਦੀ ਵੀ ਕਟਾਈ ਪਾਵਾਂਗੇ। ਇੱਥੇ ਕੱਟ ਲਗਾਵਾਂਗੇ, ਇਹਨੂੰ ਉਸੇ ਰਾਉਂਡ ਸ਼ੇਪ ਦੇ ਵਿੱਚ ਲੈ ਕੇ ਜਾਵਾਂਗੇ ਜਿਹੜੀ ਗਲਾਈ ਆਪਾਂ ਨੇ ਪਹਿਲਾਂ ਦਿੱਤੀ ਹੋਈ ਹੈ। ਦੇਖੋ, ਇਸੇ ਤਰੀਕੇ ਨਾਲ ਆਪਾਂ ਉੱਪਰਲੇ ਪੱਲੇ ਨੂੰ ਵੀ ਫਿਨਿਸ਼ਿੰਗ ਦੇਣੀ ਆ। ਆ ਦੇਖੋ, ਆਪਣੇ ਮੋਢਾ ਨਹੀਂ ਵਧਾਉਣਾ ਹੈਗਾ, ਸਿਰਫ ਸਫਾਈ ਦੇਣੀ ਆ ਆਪਾਂ ਨੇ ਜਿਹੜਾ ਹਾਫ ਇੰਚ ਨੀਚੇ ਨੂੰ ਉਤਾਰਿਆ ਹੋਇਆ ਸੀ। ਹੁਣ ਆਪਾਂ ਇਹਦੀ ਕਰਾਂਗੇ ਜੜਾਈ। ਤੁਸੀਂ ਜੜਾਈ ਦੇਖੋ ਕਿਸ ਤਰ੍ਹਾਂ ਇਸ ਤਰੀਕੇ ਨਾਲ ਤੁਹਾਡੀ ਸ਼ੇਪ ਪੈ ਜੂਗੀ। ਆਪਾਂ ਸ਼ੇਪ ਹਿਲਾਈ ਨਹੀਂ, ਉਹੀ ਸ਼ੇਪ ਰੱਖੀ ਆ, ਸਿਰਫ ਇੱਥੋਂ ਜਿਹੜਾ ਆਪਾਂ ਨੇ ਨੀਚੇ ਨੂੰ ਉਤਾਰਿਆ ਹੋਇਆ ਸੀ ਉਹਦੀ ਫਿਨਿਸ਼ਿੰਗ ਦਿੱਤੀ ਹੋਈ ਆ। ਹੁਣ ਜੜਾਂਗੇ ਆਪਾਂ ਬਾਜੂ, ਤੁਸੀਂ ਕਿਸ ਤਰ੍ਹਾਂ ਜੜਨੀ ਆ ਦੇਖੋ। ਇਸ ਤਰ੍ਹਾਂ ਦੇਖੋ ਆਪਣੀ ਬਾਜੂ ਪਈ ਹੈਗੀ, ਆਪਾਂ ਬਾਜੂ ਨੂੰ ਉਠਾਵਾਂਗੇ। ਦੇਖੋ ਇਸ ਤਰੀਕੇ ਨਾਲ ਇਹ ਆਹ ਚੀਜ਼ ਨੂੰ ਆਪਾਂ ਇਸ ਤਰ੍ਹਾਂ ਪਿੱਛੇ ਨੂੰ ਮੋੜਨਾ ਗਾ, ਪਿਛਲੀ ਸਾਈਡ ਵੱਲ ਨੂੰ। ਵੀ ਤੁਸੀਂ ਬਾਜੂ ਨੂੰ ਜੋੜਦੇ ਹੋ, ਆਹ ਜਿਹੜੀ ਤੁਹਾਡੀ ਵਧਮਾ ਕੱਪੜਾ ਹੁੰਦਾ ਇਹ ਪਿਛਲੇ ਤਰਫ ਇਸ ਤਰ੍ਹਾਂ ਮੋੜਨਾ ਚਾਹੀਦਾ। ਇਹਨੂੰ ਬਿਲਕੁਲ ਇਸ ਤਰ੍ਹਾਂ ਬਰੀਕ ਕਰਕੇ ਮੋੜਨਾ ਤੁਸੀਂ ਨੇ। ਆਹ ਚੀਜ਼ ਇਸ ਤਰ੍ਹਾਂ ਨਹੀਂ ਕਰਨੀ ਹੈਗੀ ਵੀ ਇਹਦੇ ਇੱਥੇ ਸਿਲਾਈ ਪਾ ਦੋਗੇ ਤਾਂ ਆਹ ਸਾਈਡ ਸਿਲਾਈ ਤੁਹਾਡੇ ਖਿੱਚ ਪਊਗੀ ਲੰਬੀ ਸਿਲਾਈ ਦੇ ਵਿੱਚ। ਤੁਸੀਂ ਇਸ ਤਰੀਕੇ ਨਾਲ ਇਹਨੂੰ ਗੋਲ ਕਰੋਗੇ।
ਹੁਣ ਆਪਾਂ ਚੱਕਣਾਗਾ ਆਹ ਵਾਲਾ ਪਾਸਾ। ਜਿਹੜੀ ਸਾਈਡ ਤੁਹਾਡੀ ਪਲੇਟ ਪਾਈ ਹੋਊਗੀ, ਉਸ ਸਾਈਡ ਵੱਲ ਨੂੰ ਤੁਸੀਂ ਦੋ ਸੂਤ ਅੱਗੇ ਕਰਕੇ ਰੱਖੋਗੇ, ਜਿਹਦੇ ਕਾਰਨ ਕੀ ਤੁਹਾਡੀ ਸ਼ਰਟ ਪਿੱਛੇ ਵੱਲ ਨਹੀਂ ਜਾਊਗੀ। ਇਹ ਮੇਨ ਚੀਜ਼ਾਂ ਹੁੰਦੀਆਂ ਨੇ। ਦੇਖੋ, ਨਿੱਕੀਆਂ ਨਿੱਕੀਆਂ ਆਪਾਂ ਕਈ ਵਾਰ ਤਾਂ ਸਿਉਣ ਨਾਲ ਸਿਉਣ ਮਿਲਾ ਕੇ ਰੱਖ ਲੈਂਦੇ ਆ, ਇਸ ਤਰ੍ਹਾਂ ਨਹੀਂ ਰੱਖਣਾ। ਤੁਸੀਂ ਇਸ ਤਰ੍ਹਾਂ ਬਾਜੂ ਨੂੰ ਉਠਾਓਗੇ, ਅਗਲੇ ਪਾਸੇ ਜਿੱਧਰ ਤੁਹਾਡੀ ਪਲੇਟ ਪਾਈ ਹੋਊਗੀ ਉਸ ਸਾਈਡ ਵੱਲ ਨੂੰ ਤੁਸੀਂ ਦੋ ਸੂਤ ਲੈ ਕੇ ਜਾਓਗੇ। ਦੇਖੋ, ਇਸ ਤਰ੍ਹਾਂ ਰੱਖ ਲਿਆ। ਆਹ ਸਾਈਡ ਤੇ ਪਲੇਟ ਆ ਤਾਂ ਆਪਾਂ ਇੱਧਰ ਹੀ ਲੈ ਕੇ ਜਾਣੀ ਆ ਦੋ ਸੂਤ, ਇਸ ਤਰ੍ਹਾਂ ਫਰਕ ਨਾ ਰੱਖਾਂਗੇ ਸਿਲਾਈ ਨੂੰ। ਹੁਣ ਮੈਂ ਇਸ ਤਰ੍ਹਾਂ ਕਰ ਲਿਆ। ਦੇਖੋ, ਇਹਨੂੰ ਪਿੱਛੋਂ ਤੋਂ ਧਰੂੰਗੀ ਇੱਕ ਵਾਰ। ਇੱਕ ਵਾਰ ਆਪਾਂ ਇੱਥੇ ਸਿਲਾਈ ਲਗਾ ਲਈ। ਦੇਖੋ, ਹੁਣ ਆਪਾਂ ਇਸ ਤਰ੍ਹਾਂ ਬਿਲਕੁਲ ਸਿੱਧਾ ਲੈ ਕੇ ਜਾਵਾਂਗੇ ਆਹ ਚੀਜ਼ ਨੂੰ। ਹੁਣ ਕੀ ਕਰੋਗੇ ਤੁਸੀਂ, ਜਿਹੜਾ ਸ਼ਰਟ ਦਾ ਹੋਊਗਾ ਆਪਾਂ ਜਿਹਦੇ ਵਿੱਚ 2 ਇੰਚ ਮਾਰਜਨ ਦਿੱਤਾ ਹੁੰਦਾ ਸਾਈਡ ਸਿਲਾਈ ਵਾਲਾ ਪੱਲਾ, ਉਹਨੂੰ ਵੀ ਤੁਸੀਂ ਪਿਛਲੇ ਪਾਸੇ ਵੱਲ ਹੀ ਇਸ ਤਰ੍ਹਾਂ ਮੋੜ ਕੇ ਲੈ ਕੇ ਜਾਓਗੇ। ਆ ਦੇਖੋ, ਆਪਾਂ ਨੇ ਪਿਛਲੀ ਸਾਈਡ ਵੱਲ ਮੋੜਿਆਗਾ। ਹੁਣ ਜਿਸ ਤਰ੍ਹਾਂ ਆਪਾਂ ਬਾਜੂ ਨੂੰ ਮਿਣਨ ਵੇਲੇ ਮੋਢੇ ਨੂੰ ਖਿਚਾ ਰੱਖਿਆ ਸੀ, ਓਨਾ ਹੀ ਖਿਚਾ ਤੁਸੀਂ ਜੜਨ ਵੇਲੇ ਰੱਖਣਾਗਾ। ਤੁਸੀਂ ਨਾਰਮਲ ਰੱਖਿਆ ਨਾਰਮਲ ਰੱਖੋ, ਜੇ ਹਲਕਾ ਜਿਹਾ ਜ਼ਿਆਦਾ ਰੱਖਿਆ ਤਾਂ ਹਲਕਾ ਰੱਖੋ। ਫਿਰ ਉਹਦੇ ਨਾਲ ਕੀ ਹੋਊਗਾ, ਤੁਹਾਡਾ ਮੋਢਾ ਇੱਕਦਮ ਸਹੀ ਜੜਿਆ ਜਾਊਗਾ। ਇਸ ਤਰੀਕੇ ਨਾਲ ਜੜਨਾ। ਜੇ ਕਈ ਵਾਰ ਕੀ ਹੁੰਦਾ, ਆਪਾਂ ਤੋਂ ਵੱਧ ਕੱਟਿਆ ਜਾਂਦਾ ਹੁੰਦਾ, ਤਾਂ ਤੁਸੀਂ ਕੀ ਕਰਨਾ, ਇਹਨੂੰ ਨਾਰਮਲ ਹੱਥ ਨਾਲ ਹਲਕਾ ਹਲਕਾ ਨੀਚੇ ਵੱਲ ਨੂੰ ਇਸ ਤਰ੍ਹਾਂ ਖਿਚਾ ਕਰਕੇ ਤੁਸੀਂ ਜੜ ਲਓਗੇ ਇਹਦਾ ਮੋਢਾ। ਜਾਂ ਕਈ ਵਾਰ ਆਪਣਾ ਆਹ ਜ਼ਿਆਦਾ ਹੁੰਦਾ, ਆਹ ਤੁਹਾਡੇ ਤੋਂ ਘੱਟ ਰਹਿ ਜਾਂਦਾ ਕਟਾਈ ਵੇਲੇ, ਤਾਂ ਤੁਸੀਂ ਇਹਨੂੰ ਹਲਕਾ ਜਿਹਾ ਖਿੱਚ ਕੇ ਮੋਢੇ ਨੂੰ ਜੜ ਲਓਗੇ। ਜ਼ਿਆਦਾ ਨਹੀਂ ਖਿੱਚਣਾ ਜਿਹਦੇ ਨਾਲ ਆਪਣੇ ਨਮ ਆਵੇ। ਆਪਾਂ ਨੇ ਬਿਲਕੁਲ, ਜੇ ਕਈ ਵਾਰ ਆਪਣਾ ਜ਼ਿਆਦਾ ਖਿੱਚ ਕਰ ਦਿੰਦੇ ਆ, ਜ਼ਿਆਦਾ ਖਿੱਚ ਨਹੀਂ ਪਾਉਣੀ ਹੈਗੀ, ਆਪਾਂ ਨੇ ਨਾਰਮਲ ਹੀ ਹੱਥ ਦੇ ਨਾਲ ਉਹ ਕਰਨਾਗਾ। ਦੇਖੋ, ਬਿਲਕੁਲ ਜਮਾ ਇੱਕਦਮ ਸਹੀ ਆ ਰਿਹਾ ਆਪਣਾ, ਕੋਈ ਵੱਧ ਘੱਟ ਨਹੀਂ ਰਿਹਾ ਕੁਝ ਵੀ। ਆ ਦੇਖੋ, ਦੋਨੋਂ ਪੱਲੇ ਜਮਾ ਬਰਾਬਰ ਆ ਰਹੇ ਨੇ। ਇਸ ਤਰ੍ਹਾਂ ਹੀ ਤੁਸੀਂ ਨੇ ਸਿਲਾਈ ਮੋਢਾ ਜੜਾਈ ਕਰਨਾ। ਜਦੋਂ ਵੀ ਤੁਸੀਂ ਮੋਢੇ ਨੂੰ ਜੜੋਗੇ, ਇਸ ਤਰੀਕੇ ਦੇ ਨਾਲ ਮੋਢੇ ਨੂੰ ਛਟਾਈ ਪਾਉਣੀ ਆ ਉਹਦੀ, ਇਸ ਤਰੀਕੇ ਨਾਲ ਤੁਸੀਂ ਨੇ ਮੋਢਾ ਜੜਨਾ। ਆ ਦੇਖੋ, ਜਮਾ ਆਪਣਾ ਮੋਢਾ ਸਹੀ ਤਰੀਕੇ ਨਾਲ ਜੜਿਆ ਗਿਆ। ਦੇਖੋ, ਕੋਈ ਖਿੱਚ ਨਹੀਂ ਪਈ, ਕੋਈ ਨਮ ਨਹੀਂ ਆਈ ਮੋਢੇ ਦੇ ਵਿੱਚ। ਆ ਇਹਦੀ ਬੈਕ ਸਾਈਡ ਆ ਦੇਖੋ ਮੋਢੇ ਦੀ। ਤੇ ਆਪਣਾ ਆਹ ਚੀਜ਼ ਦਾ ਇੰਨਾ ਫਰਕ ਰਹਿਣਾ ਚਾਹੀਦਾ, ਦੋ ਸੂਤ ਅੱਗੇ ਵੱਲ ਨੂੰ ਆ। ਦੇਖੋ, ਆਪਣੀ ਜਿਹੜੀ ਬਾਜੂ ਆ ਗਈ, ਆਹ ਸ਼ਰਟ ਦੀ ਸਿਲਾਈ ਹੋ ਗਈ, ਆਪਣੀ ਬਾਜੂ ਦੀ ਹੋ ਗਈ। ਇਸੇ ਤਰ੍ਹਾਂ ਹੀ ਆਪਾਂ ਦੂਜੀ ਬਾਜੂ ਦੀ ਜੜਾਈ ਕਰਾਂਗੇ। ਇਹ ਵੀ ਆਪਾਂ ਤੁਹਾਨੂੰ ਨਾਪ ਕੇ ਪਹਿਲਾਂ ਵੀ ਦੱਸਿਆ ਹੈਗਾ ਤੇ ਆਪਾਂ ਹੁਣ ਵੀ ਨਾਪਦੇ ਹਾਂ। ਦੇਖੋ, ਜਮਾ ਸਹੀ ਆ ਰਿਹਾ। ਇਸੇ ਤਰ੍ਹਾਂ ਹੀ ਆਪਾਂ ਨੇ ਦੋ ਸੂਤ ਅੱਗੇ ਵੱਲ ਇਹ ਵੀ ਚੀਜ਼ ਉਸੇ ਤਰ੍ਹਾਂ ਹੀ ਕਰਕੇ ਰੱਖਣੀ ਹੈਗੀ, ਜਿਸ ਤਰ੍ਹਾਂ ਆਪਾਂ ਦੂਸਰੀ ਬਾਜੂ ਦੀ ਜੜਾਈ ਕਰੀ ਹੈਗੀ। ਆ ਦੇਖੋ, ਇਸ ਤਰ੍ਹਾਂ ਦੋ ਸੂਤ ਆਪਾਂ ਅੱਗੇ ਵੱਲ ਰੱਖਾਂਗੇ, ਜਿੱਧਰਲੀ ਸਾਈਡ ਆਪਣੀ ਪਲੇਟ ਪਾਈ ਹੋਈ ਆ, ਮੰਨ ਲਓ ਫਰੰਟ ਵਾਲੀ ਸਾਈਡ ਵੱਲ।
ਆਪਾਂ ਇਹਨੂੰ ਜੜਨਾਗਾ, ਨਾਰਮਲ ਹਲਕਾ ਜਿਹਾ ਇਹਨੂੰ ਸਹਾਰ ਕੇ ਚੱਲਾਂਗੇ ਆਪਾਂ। ਕਈ ਵਾਰ ਆਪਾਂ ਨੇ ਕੀ ਹੁੰਦਾ, ਕਈ ਵਾਰ ਆਪਾਂ ਨੂੰ ਸੈਂਟਰ ਦਾ ਨਹੀਂ ਪਤਾ ਚੱਲਦਾ ਬਾਜੂ ਦਾ, ਤੁਸੀਂ ਉੱਥੇ ਕੱਟ ਵੀ ਲਗਾ ਸਕਦੇ ਹੋਗੇ। ਵੈਸੇ ਤਾਂ ਜ਼ਰੂਰਤ ਨਹੀਂ ਹੁੰਦੀ, ਜਦੋਂ ਤੁਹਾਡਾ ਸਹੀ ਮਿਣਿਆ ਹੋਊਗਾ ਤਾਂ ਇੱਕਦਮ ਸਹੀ ਕਰੀਜ਼ ਉੱਥੇ ਹੀ ਬੈਠੂਗੀ ਤੁਹਾਡੀ। ਜੇ ਕਈ ਵਾਰ ਆਪਾਂ ਨੂੰ ਨਹੀਂ ਵੀ ਪਤਾ ਚੱਲਦਾ ਤਾਂ ਤੁਸੀਂ ਬਾਜੂ ਤੇ ਕੱਟ ਵੀ ਲਗਾ ਸਕਦੇ ਹੋ ਉਹਦੇ ਤੇ, ਜਿਹਦੇ ਨਾਲ ਕੀ ਹੋਊਗਾ, ਜਿਹੜੀ ਤੁਹਾਡਾ ਸ਼ੋਲਡਰ ਹੋਊਗਾ, ਤੀਰੇ ਵਾਲੀ ਸਿਲਾਈ ਹੋਊਗੀ, ਉਸ ਨਿਸ਼ਾਨ ਤੇ ਸਹੀ ਬੈਠ ਜੂਗੀ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਇਸ ਤਰ੍ਹਾਂ ਬਾਜੂ ਜੜੀ ਜਾਂਦੀ ਹੈ, ਕੋਈ ਬਲ ਨਹੀਂ ਆਉਂਦਾ, ਕੋਈ ਝੋਲ ਨਹੀਂ ਪੈਂਦਾ। ਦੇਖੋ, ਆਪਣੀ ਦੂਜੀ ਬਾਜੂ ਵੀ ਉਸ ਤਰ੍ਹਾਂ ਰੈਡੀ ਹੋ ਗਈ ਲੱਗ ਕੇ। ਦੇਖੋ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਰੈਡੀ ਹੋਈ ਆਪਣੀ ਬਾਜੂ ਆ। ਦੇਖੋ, ਕੋਈ ਬਲ ਨਹੀਂ ਪੈ ਰਿਹਾ, ਨਾਰਮਲ ਹੱਥ ਦੇ ਨਾਲ ਜੜਾਈ ਕਰੀ ਆਪਾਂ ਨੇ। ਇਸੇ ਤਰ੍ਹਾਂ ਬੈਕ ਸਾਈਡ ਆ। ਦੇਖੋ, ਇਹ ਆਪਣੀ ਪੂਰੀ ਦੀ ਆ। ਦੇਖੋ, ਇਸੇ ਤਰ੍ਹਾਂ ਆਪਾਂ ਨੇ ਦੋ ਸੂਤ ਉਸ ਬਾਜੂ ਦੀ ਰੱਖੀ ਸੀ ਅੱਗੇ ਕਰਕੇ, ਉਸੇ ਤਰ੍ਹਾਂ ਆਪਾਂ ਦੋ ਸੂਤ ਇਸ ਚੀਜ਼ ਦੀ ਰੱਖੀ ਹੈਗੀ। ਇਸ ਤਰ੍ਹਾਂ ਕੀ ਹੋਊਗਾ, ਜਦੋਂ ਆਪਾਂ ਸ਼ਰਟ ਨੂੰ ਦੇਖਾਂਗੇ ਵੀ ਆਪਣਾ ਪਿੱਛੇ ਵੱਲ ਤਾਂ ਨਹੀਂ ਜਾ ਰਿਹਾ, ਤਾਂ ਤੁਸੀਂ ਕਿਸ ਤਰ੍ਹਾਂ ਚੈੱਕ ਕਰੋਗੇ? ਦੇਖੋ, ਆਪਾਂ ਬਾਜੂ ਵਾਲੀ ਸਿਲਾਈ ਪਕੜਾਂਗੇ, ਜਿਹੜੀ ਬਾਜੂ ਵਾਲੀ ਸਿਲਾਈ ਹੋਊਗੀ, ਤੇ ਉਧਰੋਂ ਆਪਾਂ ਇਸ ਤਰ੍ਹਾਂ ਸੈਂਟਰ ਲੈ ਕੇ ਜਾਵਾਂਗੇ। ਆਪਣਾ ਇਸ ਤਰ੍ਹਾਂ ਹਾਫ ਇੰਚ ਅੱਗੇ ਨੂੰ ਸ਼ਰਟ ਉਤਰਨਾ ਜ਼ਰੂਰੀ ਆ, ਜਿਹਦੇ ਕਾਰਨ ਕਿ ਸ਼ਰਟ ਪਿੱਛੇ ਵੱਲ ਨਹੀਂ ਜਾਂਦੀ ਹੈਗੀ, ਆਪਣੀ ਹਮੇਸ਼ਾ ਵਾਸਤੇ ਸ਼ਰਟ ਅੱਗੇ ਵੱਲ ਹੀ ਜਾਊਗੀ। ਠੀਕ ਹੈ, ਕਈ ਵਾਰ ਜਦੋਂ ਆਪਣੀ ਸ਼ਰਟ ਪਿੱਛੇ ਵੱਲ ਜਾਂਦੀ ਹੈ, ਉਹਦਾ ਕੀ ਕਾਰਨ, ਜਿਹੜੀ ਆ ਸਿਲਾਈ ਹੁੰਦੀ ਹੈ ਇਸ ਤਰ੍ਹਾਂ ਤੀਰੇ ਦੇ ਪਿਛਲੇ ਪਲ ਨੂੰ ਜਾਂਦੀ ਰਹਿੰਦੀ ਹੈ, ਜਿਹਦੇ ਕਾਰਨ ਕੀ ਹੁੰਦਾ, ਸ਼ਰਟ ਪਿੱਛੇ ਪਿੱਛੇ ਵੱਲ ਖਿੱਚਿਆ ਜਾਂਦਾ ਹੈਗਾ। ਜੇ ਤੁਸੀਂ ਇਸ ਤਰੀਕੇ ਨਾਲ ਬਾਜੂ ਰੱਖੋਗੇ ਤੇ ਇਸ ਤਰ੍ਹਾਂ ਜੜਾਈ ਕਰੋਗੇ, ਹਾਫ ਇੰਚ ਕਟਾਈ ਵੇਲੇ ਵੱਧ ਪਾਓਗੇ, ਤਾਂ ਤੁਹਾਡੀ ਸ਼ਰਟ ਹਮੇਸ਼ਾ ਵਾਸਤੇ ਅੱਗੇ ਹੀ ਆਊਗੀ।